आज इस स्लोगन के साथ हम punjab में अपना कैंपेन लॉन्च कर रहे हैं। ਸੰਸਦ ਵਿੱਚ ਵੀ Bhagwant Mann, ਖੁਸ਼ਹਾਲ punjab ਤੇ ਵਧੇਗੀ ਸ਼ਾਨ। ਸੰਸਦ ਵਿੱਚ ਵੀ Bhagwant Mann.
Lok Sabha ਚੋਣਾਂ ਦੀ ਤਾਰੀਕ ਦੇ ਐਲਾਨ ਤੋਂ ਪਹਿਲਾਂ ਹੀ Aam Aadmi Party ਨੇ punjab ਵਿੱਚ lok sabha ਲਈ ਚੋਣ ਮੁਹਿੰਮ ਭਖਾ ਦਿੱਤੀ ਹੈ। ਮੁਹਾਲੀ ਵਿੱਚ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਨੇ ਮੁੱਖ ਮੰਤਰੀ Bhagwant Mann ਨਾਲ ਇੱਕ ਨਵਾਂ ਨਾਅਰਾ ਦੇ ਕੇ ਇਸ ਦੀ ਸ਼ੁਰੂਆਤ ਕੀਤੀ। ਆਪ ਨੇ ਨਾਅਰਾ ਦਿੱਤਾ ਕਿ ਸੰਸਦ ਵਿੱਚ ਵੀ Bhagwant Mann, ਖੁਸ਼ਹਾਲ punjab ਦੀ ਵਧੇਗੀ ਸ਼ਾਨ। ਜਦੋਂ ਕੱਲ੍ਹ ਇਹ ਦੋਵੇਂ ਮੁੱਖ ਮੰਤਰੀ ਹਰਿਆਣਾ ਦੇ ਕੁਰੂਕਸ਼ੇਤਰ ਵਿੱਚ ਸਨ ਤਾਂ ਉੱਥੇ ਵੀ ਇੱਕ ਨਾਅਰਾ ਦਿੱਤਾ ਗਿਆ। ਉਸ ਨਾਅਰੇ ਵਿੱਚ Bhagwant Mann ਦੀ ਥਾਂ ਕੇਜਰੀਵਾਲ ਨਾਂ ਫਿੱਟ ਕਰ ਦਿੱਤਾ ਗਿਆ, ਬਿਲਕੁਲ ਉਵੇਂ ਜਿਵੇਂ ਇਸ ਤੋਂ ਪਹਿਲਾਂ ਦਿੱਲੀ ਵਿੱਚ ਵੀ ਕੇਜਰੀਵਾਲ ਦਾ ਨਾਂ ਉਭਾਰਿਆ ਗਿਆ। ਇਹ ਨਾਅਰਾ ਸੀ ਸੰਸਦ ਵਿੱਚ ਵੀ ਕੇਜਰੀਵਾਲ, ਤਾਂ ਦਿੱਲੀ ਬਣੇਗੀ ਹੋਰ ਖੁਸ਼ਹਾਲ। ਮੁੱਖ ਮੰਤਰੀ Bhagwant Mann ਨੇ ਤੇਰਾਂ ਹੋਰ ਹੱਥ ਮੰਗੇ ਅਤੇ ਆਖਿਆ ਕਿ ਜਦੋਂ ਦੋਹਾਂ ਸਦਨਾਂ ਵਿੱਚ ਤੀਹ ਚਾਲੀ ਸੰਸਦ ਮੈਂਬਰ ਹੋਏ ਤਾਂ ਕੋਈ ਮਾਈ ਦਾ ਲਾਲ ਸਾਡੇ ਫੰਡ ਨਹੀਂ ਰੋਕ ਸਕੇਗਾ। ਸੁਣਨ ਵਿੱਚ ਇਹ ਗੱਲ ਚੰਗੀ ਲੱਗਦੀ ਹੈ, ਪਰ ਅਮਲੀ ਰੂਪ ਵਿੱਚ ਇਹ ਸਹੀ ਨਹੀਂ ਠਹਿਰਾਈ ਜਾ ਸਕਦੀ। ਇਸੇ ਤਰ੍ਹਾਂ ਦੀਆਂ ਗੱਲਾਂ ਅਰਵਿੰਦ ਕੇਜਰੀਵਾਲ ਨੇ ਕੀਤੀਆਂ। ਉਹਨਾਂ ਤਾਂ punjab ਦੇ ਤੇਰਾਂ ਸੰਸਦ ਮੈਂਬਰਾਂ ਦੀ ਕਾਰਗੁਜ਼ਾਰੀ ਨੂੰ ਨਖਿੱਧ ਦੱਸਿਆ ਅਤੇ ਆਖਿਆ ਕਿ ਇਹਨਾਂ ਸੰਸਦ ਮੈਂਬਰਾਂ ਨੇ ਕਦੇ ਵੀ punjab ਦੇ ਹੱਕ ਵਿੱਚ ਆਵਾਜ਼ ਬੁਲੰਦ ਨਹੀਂ ਕੀਤੀ। ਇਹਨਾਂ ਤੇਰਾਂ ਵਿੱਚ ਇੱਕ ਜਲੰਧਰ ਵਾਲਾ ਸੰਸਦ ਮੈਂਬਰ ਉਹਨਾਂ ਦੀ ਆਪਣੀ ਪਾਰਟੀ ਦਾ ਹੈ, ਜਦਕਿ ਅੱਧੀ ਦਰਜਨ ਤੋਂ ਵੱਧ ਸੰਸਦ ਮੈਂਬਰ ਉਹਨਾਂ ਦੇ ਭਾਈਵਾਲ ਇੰਡੀਆ ਬਲਾਕ ਦੇ ਨੇ। Aam Aadmi Party punjab ਅੰਦਰ ਤੇਰਾਂ ਹੱਥ ਮੰਗਣ ਦੇ ਰੂਪ ਵਿੱਚ ਤੇਰਾਂ ਸੰਸਦ ਮੈਂਬਰ ਮੰਗ ਤਾਂ ਰਹੀ ਹੈ, ਪਰ ਅਸਲੀਅਤ ਇਹ ਹੈ ਕਿ ਉਸ ਕੋਲ ਇਹਨਾਂ ਸੀਟਾਂ ਉੱਤੇ ਖੜ੍ਹੇ ਕਰਨ ਲਈ ਇੰਨੇ ਕਦਾਵਰ ਆਗੂ ਨਹੀਂ। ਕਦੇ ਚਾਰ ਪੰਜ ਮੰਤਰੀਆਂ ਨੂੰ ਚੋਣ ਮੈਦਾਨ ਵਿੱਚ ਉਤਾਰਨ ਲਈ ਪਰ ਤੋਲੇ ਜਾ ਰਹੇ ਨੇ ਅਤੇ ਕਦੇ ਹੋਰਨਾਂ ਪਾਰਟੀ ਦੇ ਟਿਕਟ ਨਾ ਮਿਲਣ ਉੱਤੇ ਰੁੱਸ ਕੇ ਆਉਣ ਵਾਲੇ ਆਗੂਆਂ ਵੱਲ ਦੇਖਿਆ ਜਾ ਰਿਹਾ ਹੈ। ਇਹੋ ਕਾਰਨ ਹੈ ਕਿ ਗਰੰਟੀਆਂ ਪੂਰੀਆਂ ਕਰਨ ਸਮੇਤ ਹੋਰ ਲੰਬੇ ਚੌੜੇ ਦਾਅਵੇ ਕਰਨ ਵਾਲੀ Aam Aadmi Party ਤੇਰਾਂ ਉਮੀਦਵਾਰਾਂ ਦਾ ਐਲਾਨ ਨਹੀਂ ਕਰ ਸਕੀ। ਇਸ ਦੇ ਉਲਟ ਪੱਛਮੀ ਬੰਗਾਲ ਦੀ ਮੁੱਖ ਮੰਤਰੀ ਮਮਤਾ ਬੈਨਰਜੀ ਨੇ ਉੱਥੋਂ ਦੀਆਂ ਕੁੱਲ ਬਿਆਲੀ ਸੀਟਾਂ ਤੋਂ ਤ੍ਰਿਣਮੂਲ congress ਪਾਰਟੀ ਦੇ ਸਾਰੇ ਉਮੀਦਵਾਰ ਇੱਕੋ ਝਟਕੇ ਐਲਾਨ ਦਿੱਤੇ। ਅਜਿਹਾ ਨਹੀਂ ਕਿ Aam Aadmi Party ਨੇ ਹਾਲੇ ਉਮੀਦਵਾਰ ਨਹੀਂ ਐਲਾਨੇ, ਉਹ ਦਿੱਲੀ ਅਤੇ ਹਰਿਆਣਾ ਦੇ ਕੁਰੂਕਸ਼ੇਤਰ ਦੀ ਆਪਣੇ ਹਿੱਸੇ ਆਈ ਸੀਟ ਤੋਂ ਉਮੀਦਵਾਰ ਐਲਾਨ ਚੁੱਕੀ ਹੈ। ਅਸਲ ਵਿੱਚ ਹੋਰਨਾਂ ਪਾਰਟੀਆਂ ਵਾਂਗ Aam Aadmi Party ਨੇ ਵੀ ਪਾਰਟੀ ਅੰਦਰ ਕਿਸੇ ਹੋਰ ਲੀਡਰ ਅਤੇ ਚਿਹਰੇ ਨੂੰ ਉੱਭਰਨ ਨਹੀਂ ਦਿੱਤਾ। ਪਾਰਟੀ ਦੀ ਇਸ਼ਤਿਹਾਰਬਾਜ਼ੀ, ਪੋਸਟਰਾਂ ਅਤੇ ਹੋਰ ਪ੍ਰਚਾਰ ਸਾਧਨਾਂ ਉੱਤੇ ਸਿਰਫ ਦੋ ਆਗੂਆਂ ਦੀਆਂ ਤਸਵੀਰਾਂ ਅਤੇ ਨਾਂ ਹੀ ਨਜ਼ਰ ਆਉਂਦੇ ਨੇ। ਕੀਤੇ ਜਾ ਰਹੇ ਵੱਡੇ ਸਮਾਗਮਾਂ ਵਾਲੇ ਮੰਚ ਦੇ ਪਿੱਛੇ ਵੀ ਤਸਵੀਰ ਵਿੱਚ ਕੇਜਰੀਵਾਲ ਅਤੇ ਭਗਵੰਤ ਮਾਨ ਹੀ ਨਜ਼ਰ ਆਉਂਦੇ ਨੇ। ਤੇਰਾਂ ਜ਼ੀਰੋ ਦੇ ਦਾਅਵੇ ਕਰਨ ਵਾਲੀ ਇਸ ਪਾਰਟੀ ਨੂੰ lok sabha ਦੇ ਤੇਰਾਂ ਉਮੀਦਵਾਰ ਲੱਭਣੇ ਔਖੇ ਹੋਏ ਪਏ ਨੇ। ਨਾਂ ਦੀ ਇਹ ਆਮ ਆਦਮੀ ਪਾਰਟੀ ਆ, ਪਰ ਟਿਕਟ ਕਿਸੇ ਆਮ ਆਦਮੀ ਨੂੰ ਐਤਕੀ ਸ਼ਾਇਦ ਹੀ ਮਿਲੇ। ਜਿਵੇਂ ਵਿਧਾਨ ਸਭਾ ਚੋਣਾਂ ਵਿੱਚ ਕਈ ਆਮ ਘਰਾਂ ਦੇ ਮੁੰਡੇ ਕੁੜੀਆਂ ਨੂੰ ਟਿਕਟਾਂ ਦਿੱਤੀਆਂ ਅਤੇ ਲੋਕਾਂ ਨੇ ਵੀ ਵੋਟਾਂ ਦੇਣ ਵਿੱਚ ਕੋਈ ਕੰਜੂਸੀ ਨਹੀਂ ਵਰਤੀ, ਜਿਸ ਸਦਕਾ ਕਈ ਆਮ ਆਦਮੀ ਵਿਧਾਇਕ ਅਤੇ ਮੰਤਰੀ ਬਣੇ। ਪਰ lok sabha ਚੋਣਾਂ ਵਿੱਚ ਅਜਿਹਾ ਹੁੰਦਾ ਦਿਖਾਈ ਨਹੀਂ ਦਿੰਦਾ। ਜੇਕਰ ਅਜਿਹਾ ਹੁੰਦਾ ਤਾਂ ਹੁਣ ਤੱਕ ਤੇਰਾਂ ਆਮ ਆਦਮੀ ਤੇਰਾਂ lok sabha ਹਲਕਿਆਂ ਵਿੱਚ ਸਾਹਮਣੇ ਆ ਚੁੱਕੇ ਹੁੰਦੇ। ਜਿਵੇਂ ਜਲੰਧਰ ਵਿੱਚ congress ਵਿੱਚੋਂ ਲਿਆਂਦੇ ਸੁਸ਼ੀਲ ਰਿੰਕੂ ਨੂੰ ਟਿਕਟ ਦੇ ਕੇ ਚੋਣ ਲੜਾਈ ਗਈ, ਉਵੇਂ ਹੀ ਟੇਕ ਹੁਣ ਹੋਰਨਾਂ ਪਾਰਟੀ ਦੇ ਆਗੂਆਂ ਤੇ ਰੱਖੀ ਜਾ ਰਹੀ ਹੈ। ਇਹ ਝਾਕ ਹੈ ਕਿ ਜਿਹੜੇ ਟਿਕਟ ਨਾ ਮਿਲਣ ਤੋਂ ਨਾਰਾਜ਼ ਆਗੂ ਆਉਣਗੇ, ਉਹਨਾਂ ਚੋਂ ਕਿਸੇ ਨੂੰ ਟਿਕਟ ਦੇ ਦਿੱਤੀ ਜਾਵੇ। ਜੇਕਰ ਸਰਕਾਰ ਨੇ ਦਾਅਵਿਆਂ ਮੁਤਾਬਕ ਕੰਮ ਕੀਤੇ ਨੇ ਅਤੇ ਗਰੰਟੀਆਂ ਪੂਰੀਆਂ ਕੀਤੀਆਂ ਨੇ, ਤਾਂ ਉਸ ਨੂੰ ਆਮ ਚਿਹਰੇ lok sabha ਚੋਣਾਂ ਵਿੱਚ ਉਤਾਰਨ ਵਿੱਚ ਝਿਜਕ ਕਿਸ ਗੱਲ ਦੀ ਹੈ? ਮੁਹਾਲੀ ਵਿੱਚ ਅੱਜ ਕੇਜਰੀਵਾਲ ਨੇ ਪੰਜਾਬ ਵਿੱਚ ਦੋ ਸਾਲ ਦੀ ਕਾਰਗੁਜ਼ਾਰੀ ਦੇ ਸਿਰ ਉੱਤੇ ਹੀ lok sabha ਵਿੱਚ ਵੋਟਾਂ ਮੰਗੀਆਂ। ਉਹਨਾਂ ਆਖਿਆ ਕਿ ਜੇ ਵੋਟਰ ਨੂੰ ਲੱਗਦਾ ਹੈ ਕਿ ਸਰਕਾਰ ਨੇ ਸਹੀ ਕੰਮ ਕੀਤੇ ਨੇ ਤਾਂ ਵੋਟਾਂ ਪਾਉਣ। ਭਾਜਪਾ ਵੱਲੋਂ ਤਿੰਨ ਸੌ ਸੱਤਰ ਸੀਟਾਂ ਜਿੱਤਣ ਵਾਲੇ ਦਾਅਵੇ ਉੱਤੇ ਉਲਟਾ ਭਾਰਤੀ ਜਨਤਾ ਪਾਰਟੀ ਉੱਤੇ ਹੀ ਇਹ ਕਹਿ ਕੇ ਹਮਲਾ ਕੀਤਾ ਕਿ ਉਹਨਾਂ ਨੂੰ ਤਾਂ ਤੁਹਾਡੀ ਵੋਟ ਦੀ ਲੋੜ ਹੀ ਨਹੀਂ। ਇਸ ਤੋਂ ਪਹਿਲਾਂ ਚੋਣ ਮੁਹਿੰਮ ਦੀ ਸ਼ੁਰੂਆਤ ਮੌਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਸ਼ਹੀਦਾਂ ਤੋਂ ਲੈ ਕੇ ਪੰਜਾਬ ਨਾਲ ਹੁੰਦੇ ਵਿਤਕਰੇ ਦਾ ਜ਼ਿਕਰ ਕੀਤਾ। ਗਣਤੰਤਰ ਦਿਵਸ ਮੌਕੇ ਝਾਕੀ ਰੋਕਣ ਦਾ ਇੱਕ ਵਾਰ ਫਿਰ ਜ਼ਿਕਰ ਕਰਦਿਆਂ ਮੁੱਖ ਮੰਤਰੀ ਭਗਵੰਤ ਮਾਨ ਨੇ ਇਸ ਦੀ ਵਿਸਤਾਰ ਵਿੱਚ ਗੱਲ ਕੀਤੀ। ਬਜਟ ਸੈਸ਼ਨ ਲਈ ਮਨਜ਼ੂਰੀ ਲੈਣ ਵਾਸਤੇ ਸੁਪਰੀਮ ਕੋਰਟ ਵਿੱਚ ਜਾਣ ਸਮੇਤ ਰਾਜਪਾਲ ਰਾਹੀਂ ਡਾਹੇ ਜਾਂਦੇ ਹੋਰ ਅੜਿੱਕਿਆਂ ਦਾ ਵੀ ਜ਼ਿਕਰ ਕੀਤਾ। ਉਹਨਾਂ ਨੌਕਰੀਆਂ ਦੇਣ ਅਤੇ ਪੰਜਾਬ ਅੰਦਰ ਇੰਡਸਟਰੀ ਆਉਣ ਦੀ ਗੱਲ ਵੀ ਕੀਤੀ। ਉਹਨਾਂ ਕਿਹਾ ਕਿ ਇੰਡਸਟਰੀ ਉੱਥੇ ਹੀ ਆਉਂਦੀ ਹੈ ਜਿੱਥੇ ਲਾਅ ਐਂਡ ਆਰਡਰ ਸਹੀ ਹੋਵੇ। ਦੂਜੇ ਪਾਸੇ ਵਿਰੋਧੀ ਅਮਨ ਕਾਨੂੰਨ ਦੀ ਵਿਗੜੀ ਸਥਿਤੀ ਉੱਤੇ ਹਮਲਾਵਰ ਨੇ। ਭਗਵੰਤ ਮਾਨ ਨੇ ਦਾਅਵਾ ਕੀਤਾ ਕਿ ਰੰਗਲੇ ਪੰਜਾਬ ਦੇ ਰੰਗ ਹੁਣ ਨਜ਼ਰ ਆਉਣ ਲੱਗ ਪਏ ਨੇ।
ਅੱਜ ਸਭ ਤੋਂ ਪਹਿਲਾਂ ਤਾਂ ਮੈਂ ਕੋਟਨ ਕੋਟ ਧੰਨਵਾਦ ਕਰਦਾ ਆਪਣੇ ਦਿਲ ਦੀਆਂ ਗਹਿਰਾਈਆਂ ਚੋਂ। ਮੇਰੇ ਕੋਲੇ ਕੋਈ ਲਫ਼ਜ਼ ਨਹੀਂ ਇਸ ਗੱਲ ਲਈ ਕਿ ਮੈਂ ਅਰਵਿੰਦ ਕੇਜਰੀਵਾਲ ਜੀ ਦਾ ਕਿੰਨਾ ਲਫ਼ਜ਼ਾਂ ਨਾਲ ਧੰਨਵਾਦ ਕਰਾਂ ਕਿ ਅੱਜ ਜਿਹੜਾ ਸਲੋਗਨ ਦਿੱਤਾ ਜਾ ਰਿਹਾ ਉਹ 'ਚ ਮੇਰੇ ਤੇ ਇੰਨਾ ਵਿਸ਼ਵਾਸ ਕੀਤਾ ਗਿਆ ਹੈ, ਮੇਰੇ ਤੇ ਯਕੀਨ ਕੀਤਾ ਜਾ ਰਿਹਾ ਹੈ ਕਿ ਸਲੋਗਨ ਦੇ ਵਿੱਚ ਇਹ ਕਿਹਾ ਗਿਆ ਕਿ ਸੰਸਦ 'ਚ ਵੀ ਭਗਵੰਤ ਮਾਨ, ਸੰਸਦ 'ਚ ਵੀ ਭਗਵੰਤ ਮਾਨ, ਪੰਜਾਬ ਖੁਸ਼ਹਾਲ ਤੇ ਵਧੂਗੀ ਸ਼ਾਨ।
ਇਹਦੇ ਨਾਲ ਖੁਸ਼ਹਾਲ ਪੰਜਾਬ ਵੀ ਹੋਊਗਾ, ਸ਼ਾਨ ਵੀ ਵਧੂਗੀ, ਪਰ ਮੇਰੀ ਜ਼ਿੰਮੇਵਾਰੀ ਵੀ ਬਹੁਤ ਜ਼ਿਆਦਾ ਵਧੂਗੀ ਇਸ ਸਲੋਗਨ ਨਾਲ। ਸੋ ਮੈਂ ਤੁਹਾਡਾ ਬਹੁਤ ਬਹੁਤ ਇਸ ਗੱਲੋਂ ਧੰਨਵਾਦ ਕਰਦਾ ਕਿ ਤੁਸੀਂ ਜਦੋਂ ਵੀ ਕੋਈ ਪੰਜਾਬ ਦੇ ਵਿੱਚ ਕੋਈ ਰੈਵੋਲੂਸ਼ਨ ਜਾਂ ਕੋਈ ਨਵਾਂ ਮੁਹਿੰਮ ਸ਼ੁਰੂ ਕਰਨੀ ਹੋਵੇ, ਤੁਸੀਂ ਸਾਨੂੰ ਜ਼ਿੰਮੇਵਾਰੀ ਦਿੰਦੇ ਹੋ। ਤੇ ਮੈਂ ਆਪਣੀ ਸਾਰੀ ਟੀਮ ਵੱਲੋਂ ਇਹ ਤੁਹਾਨੂੰ ਵਿਸ਼ਵਾਸ ਦਿਵਾਉਣਾ, ਜੋ ਸਾਡੇ ਤੇ ਵਿਸ਼ਵਾਸ ਤੁਸੀਂ ਕੀਤਾ, ਜੋ ਯਕੀਨ ਤੁਸੀਂ ਕੀਤਾ, ਇਹਨੂੰ ਟੁੱਟਣ ਨਹੀਂ ਦੇਵਾਂਗੇ। ਤੇਰਾਂ ਦੀਆਂ ਤੇਰਾਂ ਸੀਟਾਂ ਅਸੀਂ ਤੁਹਾਡੀ ਝੋਲੀ 'ਚ ਪਾਵਾਂਗੇ। ਕਿ ਜੇ ਮੈਂ ਇਕੱਲਾ ਲੜ ਰਿਹਾ ਫਿਰ ਵੀ ਤਰੱਕੀ ਹੋਈ ਜਾਂਦੀ ਹੈ, ਜੇ ਤੁਸੀਂ ਮੈਨੂੰ ਤੇਰਾਂ ਹੱਥ ਹੋਰ ਦੇ ਦੋਗੇ, ਤੇਰਾਂ ਇੱਥੋਂ ਜਾਣਗੇ, ਦਿੱਲੀ ਤੋਂ, ਕੁਰੂਕਸ਼ੇਤਰ ਤੋਂ, ਗੁਜਰਾਤ ਤੋਂ ਆਉਣਗੇ ਸਾਡੇ, ਦਸ ਪਹਿਲੀ ਨੇ ਰਾਜ ਸਭਾ 'ਚ। ਜਦੋਂ ਸਾਡੀ ਦੋਨੇ ਸਦਨਾਂ 'ਚ ਗਿਣਤੀ ਤੀਹ ਤੋਂ ਚਾਲੀ ਹੋ ਗਈ, ਕਿਸੇ ਮਾਈ ਦੇ ਲਾਲ ਦੀ ਹਿੰਮਤ ਨਹੀਂ ਕਿ ਇੱਕ ਰੁਪਈਆ ਵੀ ਰੋਕ ਕੇ ਦਿਖਾ ਦੇ, ਪੰਜਾਬ ਦੇ ਹੱਕ ਦਾ ਪੈਸਾ ਕੋਈ ਰੋਕ ਕੇ ਦਿਖਾ ਦੇ। ਕਿਉਂਕਿ ਉੱਥੇ ਜਿਹੜੀ ਵੀ ਸਰਕਾਰ ਹੋਊਗੀ, ਜਦੋਂ ਜਦੋਂ ਉੱਥੇ ਵੀਹ ਪੱਚੀ ਜਣੇ ਇਕੱਠੇ ਬੋਲਣਗੇ ਤਾਂ ਪੋਲੀਟੀਕਲ ਪਾਵਰ ਵੱਧਦੀ ਹੈ ਸੈਂਟਰ ਕੋਲੇ ਕਿ ਇਹ ਬੰਦੇ ਸਟੇਟ ਵਾਸਤੇ ਹੱਕ ਮੰਗਦੇ ਆ, ਇਹਨਾਂ ਨੂੰ ਹੱਕ ਦੇਣਾ ਪੈਣਾ, ਨਹੀਂ ਤਾਂ ਇਹਨਾਂ ਨੇ ਸੰਸਦ ਨਹੀਂ ਚੱਲਣ ਦੇਣੀ, ਨਹੀਂ ਤਾਂ ਇਹਨਾਂ ਨੇ ਸਾਰੇ ਦੇਸ਼ ਦੇ ਵਿੱਚ ਜਲੂਸ ਕੱਢਣਾ ਸਾਡਾ ਕਿ ਤੁਸੀਂ ਕਿਵੇਂ ਫੈਡਰਲ ਗਵਰਨਮੈਂਟ ਚਲਾ ਰਹੇ ਹੋ, ਤੁਸੀਂ ਪੱਖਪਾਤ ਕਰ ਰਹੇ ਹੋ। ਇਹਦੇ ਵਾਸਤੇ ਮੈਨੂੰ ਤੇਰਾਂ ਜ਼ੀਰੋ ਦਾ ਨਾਅਰਾ ਦੇਣਾ ਪਿਆ। ਸੋ ਨੌਕਰੀਆਂ ਦਿੱਤੀਆਂ, ਇੰਡਸਟਰੀ ਆ ਰਹੀ ਹੈ, ਔਰ ਇੰਡਸਟਰੀ ਉੱਥੇ ਹੀ ਆਉਂਦੀ ਹੈ ਜਿੱਥੇ ਲਾਅ ਐਂਡ ਆਰਡਰ ਠੀਕ ਹੋਵੇ। Industry law and order the certificate ਹੁੰਦੀ ਹੈ। ਟਾਟਾ ਸਟੀਲ ਵਰਗੀਆਂ ਵੱਡੀਆਂ ਕੰਪਨੀਆਂ ਆ ਰਹੀਆਂ ਨੇ, ਉਹਨਾਂ ਨੇ ਸ਼ੁਰੂ ਕਰਤੇ ਭੂਮੀ ਪੂਜਨ ਕਰਕੇ ਫੈਕਟਰੀਆਂ ਦਾ ਜਿਹੜਾ ਨਿਰਮਾਣ ਚੱਲ ਰਿਹਾ ਹੈ। ਦੋ ਲੱਖ ਅਠਾਨਵੇਂ ਹਜ਼ਾਰ ਦੇ ਕਰੀਬ ਮੁੰਡੇ ਕੁੜੀਆਂ ਨੂੰ ਕੰਮ ਮਿਲੂਗਾ। ਹੋਰ ਬਹੁਤ ਸਾਰੇ ਰੋਜ਼ ਇੰਡਸਟਰੀਲਿਸਟ ਆਉਂਦੇ ਨੇ ਕੰਮ ਕਰਨਾ ਪੰਜਾਬ 'ਚ। ਪੰਜਾਬ 'ਚ ਮਾਹੌਲ ਬਣ ਗਿਆ, ਰੰਗਲੇ ਪੰਜਾਬ ਦੇ ਰੰਗ ਹੌਲੀ ਹੌਲੀ ਨਜ਼ਰ ਆਉਣ ਲੱਗ ਗਏ।
ਇਸ ਤੋਂ ਬਾਅਦ ਪਾਰਟੀ ਸੁਪਰੀਮੋ ਅਤੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੇ ਵੀ ਭਗਵੰਤ ਮਾਨ ਵਾਲੀਆਂ ਗੱਲਾਂ ਹੀ ਦੁਹਰਾਈਆਂ। ਉਹਨਾਂ ਕੇਂਦਰ ਵੱਲੋਂ ਅੱਠ ਹਜ਼ਾਰ ਕਰੋੜ ਰੁਪਏ ਰੋਕਣ ਦਾ ਜ਼ਿਕਰ ਕਰਦਿਆਂ ਆਖਿਆ ਕਿ ਇਸ ਵੱਡੀ ਰਕਮ ਨਾਲ ਪੰਜਾਬ ਦੇ ਕਿੰਨੇ ਹੀ ਕੰਮ ਹੋਣੇ ਸੀ। ਉਹਨਾਂ ਕਿਹਾ ਕਿ ਗਵਰਨਰ ਹਰ ਕੰਮ ਵਿੱਚ ਲੱਤ ਅੜਾਉਂਦਾ ਹੈ। ਛੱਬੀ ਜਨਵਰੀ ਦੀਆਂ ਝਾਕੀਆਂ ਰੋਕਣ ਦਾ ਜ਼ਿਕਰ ਕਰਦਿਆਂ ਕੇਜਰੀਵਾਲ ਨੇ ਆਖਿਆ ਕਿ ਕੇਂਦਰ ਵਿੱਚ ਬੈਠੇ ਸ਼ਹੀਦ ਭਗਤ ਸਿੰਘ ਨੂੰ ਰਿਜੈਕਟ ਕਰਨ ਵਾਲੇ ਕੌਣ ਨੇ? ਸ਼ਹੀਦ ਕਰਤਾਰ ਸਿੰਘ ਸਰਾਭਾ ਨੂੰ ਨਕਾਰਨ ਵਾਲੇ ਕੇਂਦਰ ਵਿੱਚ ਬੈਠੇ ਕੌਣ ਨੇ? ਉਹਨਾਂ ਆਖਿਆ ਕਿ ਪੰਜਾਬ ਦੀ Aam Aadmi Party ਸਰਕਾਰ ਨੂੰ ਸੁੱਟਣ ਲਈ ਕੇਂਦਰ ਵਿੱਚ ਰੋਜ਼ ਹੀ ਸਾਜ਼ਿਸ਼ਾਂ ਰਚੀਆਂ ਜਾ ਰਹੀਆਂ ਨੇ। ਭਗਵੰਤ ਮਾਨ ਨੂੰ ਤੇਰਾਂ ਹੋਰ ਹੱਥ ਦੇ ਕੇ ਹੱਥ ਮਜ਼ਬੂਤ ਕਰਨ ਦੀ ਅਪੀਲ ਕਰਦਿਆਂ ਕੇਜਰੀਵਾਲ ਨੇ ਪੰਜਾਬ ਦੇ ਚੁਣੇ ਹੋਏ ਤੇਰਾਂ ਸੰਸਦ ਮੈਂਬਰਾਂ ਦੀ ਕਾਰਗੁਜ਼ਾਰੀ ਉੱਤੇ ਵੀ ਸਵਾਲ ਚੁੱਕੇ।
चारों तरफ नेगेटिविटी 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 थी पंजाब के अंदर।
आज चारों तरफ पॉजिटिविटी है, व्यापारी वापस आ रहे हैं, उद्योगपति वापस आ रहे हैं, ढेरों उद्योगपति अब punjab के अंदर अपनी इंडस्ट्री खोलना चाहते हैं, बच्चों को रोजगार मिल रहे हैं, नौकरियां पक्की हो रही हैं। रोज इतने मोहल्ला क्लिनिक का उद्घाटन हो रहा है, नए नए मोहल्ला क्लिनिक, कोने कोने में मोहल्ला क्लिनिक बन रहे हैं। punjab के लोगों की बिजली मुफ्त हो गई, और क्या चाहिए? पहले आठ आठ दस दस घंटे के पावर कट लगते थे, अब चौबीस घंटे बिजली मिलने लगी है। शानदार स्कूल बन रहे हैं, लोगों को विश्वास नहीं होता ऐसे सरकारी स्कूल हो सकते हैं। खूब काम हो रहा है चारों तरफ। पहले कर्मचारी टंकियों पे चढ़े रहते थे, अब वो टीचर पक्के हो गए और वो अपने स्कूल के अंदर पढ़ा रहे हैं। अब आपको टंकी पे कर्मचारी चढ़े हुए नहीं मिलेंगे। punjab के लोगों को हम अपना माई बाप मानते हैं। जनता माई बाप होती है, सरकार नौकर होती है। जनतंत्र के अंदर सरकार नौकर होती है, जनता मालिक होती है। हम punjab की जनता को अपना मालिक मानते हैं, हम सेवक हैं। जनता जनार्दन है, जनता भगवान है, हम भगवान के भक्त हैं। तो जैसे भक्त अपने भगवान के पास जब जाता है तो और मांगता है, और मांगता है, और मांगता है। ऐसे ही हम punjab की जनता से अब और मांगने के लिए आए हैं। आपने हमें एक सौ सत्रह में से बानवे सीट दी, बहुत शुक्रगुजार हैं आपके। अब दूसरा बड़ा चुनाव आ रहा है, तेरह सीट है, हमें ये तेरह की तेरह सीट चाहिए। punjab ने अपनी झांकी बना के भेजी, उस झांकी में सरदार भगत सिंह थे, उस झांकी में करतार सिंह सब सराभा थे, उस झांकी पे लाला लाजपत राय थे। जितने punjab के स्वतंत्रता सेनानी हुए उन सब की कहानियां थी उस झांकी में। जब केंद्र सरकार के पास punjab की झांकी गई तो केंद्र सरकार ने इनको चिट्ठी लिख के भेजी, punjab की झांकी रिजेक्ट की जाती है। ये केंद्र सरकार में जो बैठे हैं ये सरदार भगत सिंह को रिजेक्ट करने वाले होते कौन हैं? ये केंद्र सरकार में जो बैठे हैं ये करतार सिंह सराभा को रिजेक्ट करने वाले होते कौन हैं? ये लाला लाजपत राय को रिजेक्ट करने वाले होते कौन हैं? इन्होंने punjab की झांकियां रिजेक्ट कर दी। रोज प-, अब ये punjab के अंदर सरकार गिराने के लिए रोज एम एल ए को, कभी किसी एम एल ए को अप्रोच करते हैं, सरकार गिराना चाहते हैं जो punjab के लोगों की। इससे लड़ने के लिए आज अकेला Bhagwant Mann आपके लिए लड़ रहा है। Bhagwant Mann केंद्र सरकार से लड़ रहा है, इन बीजेपी वालों से लड़ रहा है, गवर्नर से लड़ रहा है। आपका बेटा, आपका भाई अकेले रोज रात दिन चौबीस घंटे आपके लिए लड़ रहा है। आप इसको अकेला छोड़ दोगे? इसका साथ नहीं दोगे? आज अगर आप तेरह जीरो से इनको हरा दो, तेरह की तेरह सीटें इसको दे दो, तो ये तेरह हाथ बनेंगे Bhagwant Mann के। ये तेरह हाथ बन के दिल्ली के अंदर जाके बीजेपी से लड़ेंगे और केंद्र सरकार से लड़ेंगे।
तेरह एमपी lok sabha के अंदर, संसद के अंदर उठ के आपकी आवाज उठाएंगे, punjab की आवाज उठाएंगे। मैं आपसे पूछना चाहता हूं, आज भी तेरह सांसद, punjab ने तेरह सांसद, तेरह एमपी भेजे हुए हैं lok sabha के अंदर। किसी की आवाज आती है? कोई सुनाई देता है? पता चलता है कि तेरह सांसद भेजे हुए उन पार्टियों के, क्या करते हैं वो? जब आपके आठ हजार करोड़ रोके केंद्र सरकार ने, वो तेरह सांसद कहां थे?